ਸੰਜੀ ਸਰ ਅੱਜ ਦੀ ਜੋ ਮੀਟਿੰਗ ਕੀਤੀ ਗਈ ਹੈ ਕਿਸ ਬਾਬਤ ਕੀਤੀ ਗਈ ਹੈ ਔਰ ਕੀ ਕਰ ਰਹੇ ਸੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੀ ਇਹ ਮੀਟਿੰਗ ਸਾਡੇ ਪ੍ਰਧਾਨ ਸ਼੍ਰੀ ਜਰਿੰਦਰ ਸਿੰਘ ਕਾਲਾ ਕੁੱਕਰ ਜੀ ਦੇ ਨਾਮ ਦੇ ਵਿੱਚ ਹੋਈ ਹੈ ਉਹਨਾਂ ਦੀ ਤਬੀਅਤ ਠੀਕ ਨਾ ਹੋਣ ਦੇ ਕਾਰਨ ਅਸੀਂ ਅੱਜ ਨਵੇਂ ਐਕਟਿਵ ਪ੍ਰਧਾਨ ਚੁਣੇ ਆ ਸੁਖਪ੍ਰੀਤ ਖਰਾਨਾ ਜੀ ਇਹ ਸਾਡੇ ਅੱਜ ਤੋਂ ਐਕਟਿਵ ਪ੍ਰਧਾਨ ਹੋਣਗੇ ਔਰ ਅੱਜ ਇਹਨਾਂ ਦੀ ਰਹਿਨਮਾਈ ਰੇਟ ਅਸੀਂ ਇੱਕ ਮੀਟਿੰਗ ਕੀਤੀ ਜਿੰਦੇ ਵਿੱਚ ਅਸੀਂ ਇੱਕ ਫੈਸਲਾ ਲਿਆ ਜੋ ਅਇਤੋਂ 15-20 ਦਿਨ ਪਹਿਲਾਂ ਤਿੰਨ ਪੰਪਾ ਤੇ ਵਾਰਦਾਤ ਹੋਈ ਸੀ ਜਿੰਦੇ ਰਿਗਾਰਡਿੰਗ ਪੁਲਿਸ ਨਹਿਕ ਨੇ ਵੱਲੋਂ ਕੋਈ ਵੀ ਹਾਇਦਿਕਨ ਠੋਸ ਕਦਮ ਨਹੀਂ ਚੱਕੇ ਗਏ ਨਾ ਹੀ ਕੋਈ ਸੈਟੀਸਫੈਕਟਰੀ ਜਵਾਬ ਸਾਨੂੰ ਉਹਨਾਂ ਵੱਲੋਂ ਮਿਲੇ ਜਦੋਂ ਵੀ ਸਾਨੂੰ ਹਾਲਾਂਕਿ ਦੋ ਮੀਟਿੰਗ ਸਾਡੀਆਂ ਉਹਨਾਂ ਦੇ ਨਾਲ ਹੋਈਆਂ ਉਹਨਾਂ ਦੇ ਵਿੱਚ ਸਾਨੂੰ ਉਹਨਾਂ ਨੇ ਵੱਲਿਆ ਵੀ ਬੰਦੇ ਅਸੀਂ ਲੱਭ ਰਹੇ ਹਾਂ ਟਰੇਸ ਹੋਏ ਆ ਪਰ ਹਾਇਦਿਕਨ ਕੋਈ ਵੀ ਕੰਮ ਨਹੀਂ ਉਹਨਾਂ ਵੱਲੋਂ ਪੂਰਾ ਤਰ੍ਹਾਂ ਕੀਤਾ ਗਿਆ ਜੀ ਜੀ ਬਿਲਕੁਲ ਬਿਲਕੁਲ ਹੁਣ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਦੀ ਜਿਹੜੀ ਮੀਟਿੰਗ ਹੈ ਅੱਜ ਦੀ ਮੀਟਿੰਗ 'ਚ ਜੀ ਅਸੀਂ ਸਭ ਨੇ ਸਮੂਹ ਦਿਲਰਾਂ ਨੇ ਇੱਕ ਫੈਸਲਾ ਲਿਆ ਜਿੰਦੇ ਵਿੱਚ ਆਉਣ ਵਾਲੀ 16 ਜਨਵਰੀ ਨੂੰ ਪੂਰਨ ਤੌਰ ਤੇ ਪੰਪ ਬੰਦ ਰਹਿਣਗੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਫੁੱਲ ਦੇ ਫੁੱਲ ਡੇ ਬੰਦ ਰਹਿਣਗੇ ਪੰਪ ਜਿੰਦੇ ਵਿੱਚ ਸਿਰਫ ਐਮਰਜੈਂਸੀ ਜਿਵੇਂ ਕਿ ਐਂਬੂਲੈਂਸ ਨੂੰ ਹੀ ਸਿਰਫ ਸਹੂਲਤ ਦਿੱਤੀ ਜਾਏਗੀ ਹੋਰ ਕਿਸੇ ਬੰਦੇ ਨੂੰ ਕੋਈ ਸਹੂਲਤ ਨਹੀਂ ਦਿੱਤੀ ਭਈ ਸਰਕਾਰੀ ਗੱਡੀ ਆਉਂਦੀ ਹੈ ਤਾਂ ਕਿਸੇ ਨੂੰ ਨਹੀਂ ਜੀ ਜੋ ਸਿਰਫ ਇੱਕ ਐਮਰਜੈਂਸੀ ਸਹੂਲਤ ਜਿਹੜੀ ਹੈ ਸਿਰਫ ਉਹ ਐਂਬੂਲੈਂਸ ਨੂੰ ਅਸੀਂ ਦੇਾਂਗੇ ਸਰਵਿਸ ਅਦਰਵਾਈਜ਼ ਸਾਡਾ ਪੂਰਨ ਤੌਰ ਤੇ ਬੰਦ ਰਹੇਗਾ ਜੀ ਹਾਂਜੀ ਸਰ ਤੁਹਾਨੂੰ ਅੱਜ ਐਕਟਿਵ ਪ੍ਰਧਾਨ ਚੁਣਿਆ ਗਿਆ ਔਰ ਤੁਹਾਡੀ ਪ੍ਰਧਾਨਗੀ ਇਹ ਅੱਜ ਦੀ ਜੋ ਮੀਟਿੰਗ ਹੋਈ ਹੈ ਔਰ ਕੀ ਫੈਸਲਾ ਲਿਆ ਗਿਆ ਔਰ ਅੱਗੇ ਕੀ ਕਾਰਵਾਈ ਕੀਤੀ ਗਈ ਜੀ ਜੀ ਰਿਹਾ ਗੁਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਆਪਣੇ ਸਮੂਹ ਮੈਂਬਰਾਂ ਦਾ ਸਾਡੇ ਪ੍ਰਧਾਨ ਸਾਹਿਬ ਸੰਰਾਚਿਤ ਸਦਸਿਕ ਜੀ ਕਾਲਾ ਕੁੱਕੜ ਤੇ ਸਮੂਹ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਨਾ ਕਿ ਜੀ ਇਹਨਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਤੁਸੀਂ ਪੜੀ ਪਾਤ ਜਾਣੋ ਹੋ ਕਿ ਪਿਛਲੇ ਦਿਨੇ ਜੋ ਜਲਾਲਾਬਾਦ ਸ਼ਹਿਰ ਦੇ ਵਿੱਚ 50 ਮਿੰਟਾਂ ਦੇ ਵਿੱਚ ਤਿੰਨ ਪੰਪਾਂ ਦੇ ਵਾਰਦਾਤ ਹੋਈਆਂ ਅਸੀਂ ਤਕਰੀਬਨ 15-20 ਦਿਨ ਤੋਂ ਵੱਖ-ਵੱਖ ਅਫਸਰ ਸਾਹਿਬਾਨ ਨੂੰ ਮਿਲ ਰਹੇ ਹਾਂ ਸਾਨੂੰ ਸਿਰਫ ਇੱਕ ਵਾਸ਼ਿਨ ਦਿੱਤਾ ਜਾ ਰਿਹਾ ਹੈ ਲਾਰਾ ਹੀ ਲਾਇਆ ਜਾ ਰਿਹਾ ਪਰ ਹਾਲ ਤੱਕ ਕਿਸੇ ਦੇ ਪੱਲੇ ਕੁਝ ਨਹੀਂ ਪਾਇਆ ਗਿਆ ਤੋਂ ਅਸੀਂ ਉਹਦੇ ਮੱਦੇਨਜ਼ਰ ਸਾਰੇ ਮੈਂਬਰ ਨੇ ਸਰਬਸੰਮਤੀ ਨਾਲ ਫੈਸਲਾ ਲਿਆ ਕਿ 16 ਤਰੀਕ ਨੂੰ 16 ਜਨਵਰੀ ਨੂੰ ਸਭੂ ਪੰਪ ਸ਼ਹਿਰ ਤੋਂ ਲੈ ਕੇ ਰਾਤ ਤੱਕ ਬੰਦ ਰਹਿਣਗੇ ਲਾਤੇਮ ਇੱਕ ਪਤਾ ਚੱਲਿਆ ਸੀ ਕਿ ਡੀਐਸਪੀ ਸਾਹਿਬ ਨਾਲ ਮੀਟਿੰਗ ਵੀ ਹੋਈ ਸੀ ਹਾਂਜੀ ਹਾਂਜੀ ਡੀਐਸਪੀ ਸਾਹਿਬ ਨਾਲ ਮੀਟਿੰਗ ਹੋਈ ਸੀ ਪਰ ਉਹ ਕਿਸੇ ਵੀ ਠੋਸ ਸਿੱਟੇ ਤਰੀ ਪਹੁੰਚਿਆ ਸੀ ਤਾਂ ਹੁਣ ਕੀ ਕਾਰਵਾਈ ਕੀਤੀ ਹੈ ਜੀ ਬਸ ਹੁਣ ਕਾਰਵਾਈ ਇਹ ਹੀ ਹੈ ਕਿ 16 ਤਰੀਕ ਨੂੰ 16 ਜਨਵਰੀ ਨੂੰ ਦਿਨ ਵੀਰਵਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਜਲਾਲਾਬਾਦ ਦੇ ਪਟੋਲ ਬੰਦ ਰਹਿਣਗੇ ਸਾਡੀ ਇਹ ਆਵਾਮ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਤੇਲ ਪਵਾਣਾ ਹੈ ਇੱਕ ਦਿਨ ਪਹਿਲਾਂ ਪਵਾ ਲਓ ਕਿਸੇ ਵੀ ਪੰਪ ਮਾਲਕ ਨੂੰ ਮਜਬੂਰ ਨਾ ਕਰੋ ਕਿ ਪੰਪ ਖੋਲੇ ਉਸ ਕੋ ਗਪਾਂ ਬਿਲਕੁਲ ਨਹੀਂ ਖੁੱਲਣਗੇ ਜੇ ਫਿਰ ਵੀ ਕੋਈ ਕਿਸੇ ਸਿੱਤੇ ਤੇ ਨਹੀਂ ਪਹੁੰਚਿਆ ਜਾਂਦਾ ਤਾਂ ਉਸ ਤੋਂ ਬਾਅਦ ਕੀ ਕਰਦੇ ਫਿਰ ਅਗਲੀ ਰਣਨੀਤੀ ਅਸੀਂ ਤੁਸੀਂ ਸਾਡੇ ਨਾਲ ਜੇ ਸਾਰੇ ਲੋਕਲ ਪ੍ਰੈਸਰ ਰਿਪੋਰਟਰ ਪ੍ਰਾਣ ਸਾਰਾ ਆਵਾਮ ਸਾਡੇ ਨਾਲ ਫਿਰ ਅਗਲੀ ਰਣਨੀਤੀ ਵੀ ਆਪਾਂ ਸੋਚਾਂਗੇ ਕੀ ਕਰਨਾ